G S T topic ਤੇ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦਾ ਨਾਮ, ਹਾਂਜੀ, ਗੁੱਡਸ ਐਂਡ ਸਰਵਿਸਿਜ਼ ਟੈਕਸ।
Service tax.
ਕੀ ਹੈ?
Service service
goods and services tax ਹੈ। ਗੁੱਡਸ ਮਤਲਬ ਕਿ ਚੀਜ਼ਾਂ, ਐਸ ਲੱਗਿਆ ਇੱਥੇ ਪਲੂਰਲ ਮਿਲੂਗਾ ਤੁਹਾਨੂੰ, ਇੱਥੇ ਪਲੂਰਲ ਮਿਲੂਗਾ। ਸਰਵਿਸ ਹੁੰਦੀ ਸੇਵਾਵਾਂ, ਸਰਵਿਸ ਹੁੰਦੀ ਹੈ ਸੇਵਾ। ਇਹਦਾ ਚੀਜ਼ਾਂ ਤੇ ਸੇਵਾਵਾਂ ਤੇ ਟੈਕਸ ਲੱਗਣ ਵਾਲਾ ਜਿਹੜਾ G S T tax ਹੈ, ਕਿਹੜਾ ਟੈਕਸ ਹੈ? ਇਨਡਾਇਰੈਕਟ ਟੈਕਸ ਹੈ। ਕਿਹੜਾ ਟੈਕਸ ਹੈ?
Indirect.
Indirect tax.
Indirect.
Indirect tax ਦਾ ਮਤਲਬ ਕੀ ਹੁੰਦਾ ਹੁੰਦਾ ਹੈ ਕਿ ਜਿਹੜਾ ਪੇਬਲ ਹੁੰਦਾ ਨਾ, ਪੇ ਕਰਨ ਵਾਲਾ ਬੰਦਾ, ਉਹ ਆਪ ਨਹੀਂ ਪੇ ਕਰਦਾ, ਥਰਡ ਪਰਸਨ ਪੇ ਕਰੂਗਾ। ਕਿਵੇਂ? ਮੰਨ ਕੇ ਚਲੋ ਕਿ ਕੋਈ ਤੁਸੀਂ ਮਾਰਕੀਟ ਦੇ ਵਿੱਚ ਚੀਜ਼ ਲੈ ਕੇ ਆਏ, ਚੀਜ਼ ਸੀਗੀ ਸੌ ਰੁਪਏ ਦੀ, ਉਹਦੇ ਤੇ ਦਸ ਪਰਸੈਂਟ ਜਿਹੜਾ G S T ਸੀਗਾ ਲੱਗਿਆ ਹੋਇਆ, ਤੁਸੀਂ ਨੇ ਉਸ ਚੀਜ਼ ਦੇ ਇੱਕ ਸੌ ਦਸ ਰੁਪਏ ਪੇ ਕਰੇ। ਦੁਕਾਨਦਾਰ ਕੋਲੇ ਤੁਸੀਂ ਨੇ ਇੱਕ ਸੌ ਦਸ ਰੁਪਏ ਦੇ ਦੇ, ਉਹਦੇ ਵਿੱਚ ਜਿਹੜੇ ਦਸ ਰੁਪਏ ਸੀਗੇ ਨਾ, ਦੁਕਾਨਦਾਰ ਦੇ G S T number ਦੇ ਵਿੱਚੋਂ ਕੱਟ ਜਾਣਗੇ। ਇਹਦਾ ਮਤਲਬ ਕਿ G S T ਹੈ ਜਿਹੜਾ ਇਨਡਾਇਰੈਕਟ ਟੈਕਸ ਹੈ, ਡਾਇਰੈਕਟ ਟੈਕਸ ਨਹੀਂ ਹੈ। ਦੂਸਰੀ ਗੱਲ, G S T ਸਭ ਤੋਂ ਪਹਿਲਾਂ ਸਟਾਰਟ ਕਿਹੜੇ ਕੰਟਰੀ ਦੇ ਵਿੱਚ ਹੋਇਆ? ਫਰਾਂਸ ਦੇ ਵਿੱਚ ਸਭ ਤੋਂ ਪਹਿਲਾਂ ਸਟਾਰਟ ਹੋਇਆ। ਕਿਹੜੇ ਕੰਟਰੀ ਸਟਾਰਟ ਹੋਇਆ? ਫਰਾਂਸ ਦੇ ਵਿੱਚ।
France.
Bharat ਦੇ ਵਿੱਚ ਸਭ ਤੋਂ ਪਹਿਲੀ ਵਾਰ ਇਹਦੀ ਅਮੈਂਡਮੈਂਟ ਕਦੋਂ ਹੋਈ? ਕਿਹੜਾ ਅਮੈਂਡਮੈਂਟ ਨੰਬਰ ਸੀਗਾ? ਇੱਕ ਸੌ ਇੱਕ ਨੰਬਰ ਅਮੈਂਡਮੈਂਟ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ। ਕਦੋਂ ਹੋਈ? ਦੋ ਹਜ਼ਾਰ ਸੋਲਾਂ ਦੇ ਵਿੱਚ।
ਦੋ ਹਜ਼ਾਰ ਸੋਲਾਂ।
ਜਿਹੜਾ ਆਰਟੀਕਲ ਨੰਬਰ ਹੈ ਸਾਡੇ ਸੰਵਿਧਾਨ ਦਾ ਦੋ ਸੌ ਉਣਾਸੀ ਏ ਜਾਂ ਦੋ ਸੌ ਉਣਾਸੀ ਹੈ, ਇਹ ਸਾਡੇ ਆਰਟੀਕਲ ਦੇ ਰਿਪਰੈਜ਼ੈਂਟ ਕਰਦਾ ਕਿ G S T ਲਿਖਿਆ ਹੋਇਆ ਇੱਥੇ। ਅਸੀਂ ਸਾਡੇ ਦੇਸ਼ ਦੇ ਵਿੱਚ G S T ਕਦੋਂ ਲਾਗੂ ਹੋਇਆ? ਫਸਟ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ।
ਜੁਲਾਈ ਦੋ ਹਜ਼ਾਰ ਸਤਾਰਾਂ।
ਇਸ ਕਰਕੇ ਇੱਕ ਜੁਲਾਈ ਨੂੰ ਕੀ ਮਨਾਉਂਦੇ ਆ? G S T ਡੇ ਮਨਾਉਂਦੇ ਆ। ਕਿਹੜਾ ਡੇ ਮਨਾਉਂਦੇ ਆ? G S T day.
G S T Day.
Clear? ਹੁਣ ਇਸ ਤੋਂ ਬਾਅਦ G S T council ਹੈ।
Yes.
G S T ਨੂੰ ਕੰਡਕਟ ਕਰਨ ਵਾਲੀ ਜਿਹੜੀ ਕੌਂਸਲ ਹੈ, ਉਹਨੂੰ ਕਹਿੰਦੇ ਨੇ G S T council. ਇਹ ਕਿਹਦੀ ਗਾਈਡਲਾਈਨ ਦੇ ਵਿੱਚ ਹੁੰਦੀ ਹੈ? ਫਾਈਨਾਂਸ ਮਿਨਿਸਟਰ ਦੀ ਗਾਈਡਲਾਈਨ ਦੇ ਵਿੱਚ ਹੁੰਦੀ ਹੈ। G S T ਕਿੰਨੇ ਟਾਈਪ ਦਾ? ਤਿੰਨ ਟਾਈਪ ਦਾ। ਕਿੰਨੇ ਟਾਈਪ ਦਾ? ਤਿੰਨ ਟਾਈਪ ਦਾ।
ਤਿੰਨ ਟਾਈਪ।
ਪਹਿਲਾ I G S T, ਦੂਸਰਾ C G S T, ਤੀਸਰਾ S G S T.
C G S T, S G S T.
ਇਹਦਾ ਮਤਲਬ ਕਿ ਤਿੰਨ ਨੇ। ਜਿਹੜਾ S ਹੈ ਤਾਂ ਸਟੇਟ ਵਾਲਾ ਹੈ, ਜੇ C ਹੈ ਤਾਂ ਸੈਂਟਰ ਗਵਰਨਮੈਂਟ ਦਾ ਹੈ, ਇੰਟੀਗ੍ਰੇਟਡ ਹੈ ਤਾਂ I ਵਾਲਾ। ਮਤਲਬ ਦੋ- ਦੋਨਾਂ ਦਾ ਸਮ ਹੈ ਜਿਹੜਾ, ਉਹ ਇੰਟੀਗ੍ਰੇਟਡ ਦੇ ਵਿੱਚ ਆਏਗਾ। ਦੂਸਰੀ ਗੱਲ, ਇਸ ਤੋਂ ਅਗਲੀ ਗੱਲ ਹੈ ਕਿ ਸਭ ਤੋਂ ਪਹਿਲਾਂ ਸਾਡੇ ਦੇਸ਼ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ ਐਜ਼ ਸਟਾਰਟ ਕੀਤਾ ਗਿਆ ਟ੍ਰਾਇਲ ਵਰਜਨ ਤੇ? ਉਹ ਕਿਹੜੀ ਸਟੇਟ ਸੀ? ਅਸਾਮ।
Assam.
ਕਿਹੜੀ ਸਟੇਟ ਹੈ? ਅਸਾਮ। ਫਿਰ ਉਸ ਤੋਂ ਅੱ- ਅੱਗੇ ਵਾਲੀ ਗੱਲ ਇਹ ਹੈ ਕਿ ਜਿਹੜੀ ਸਲੈਬ ਨੇ G S T ਦੇ ਵਿੱਚ, ਉਹ ਕਿੰਨੀਆਂ ਨੇ? G S T ਦੇ ਟੋਟਲ ਪੰਜ ਸਲੈਬ ਨੇ। ਜਿਹੜੀ ਜ਼ੀਰੋ ਵਾਲੀ ਹੈ, ਉਹਨੂੰ ਤੇ ਕੰਸੀਡਰ ਕਰਨਾ, ਛੱਡਣਾ ਨਹੀਂ ਹੈਗਾ। ਕਈਆਂ ਨੇ ਐ ਲੱਗੇ ਕਿ ਸਾਡੇ ਕੋਲ ਤਾਂ ਚਾਰ ਨੇ। ਕਿਹੜੀ ਕਿਹੜੀ ਨੇ? ਜ਼ੀਰੋ ਬੋਲੋ, ਪੰਜ ਡਿਗਰੀ ਪੰਜ ਪਰਸੈਂਟ ਵਾਲੀ, ਜ਼ੀਰੋ ਪਰਸੈਂਟ ਵਾਲੀ, ਤੇ ਦਾ- ਇਸ ਤੋਂ ਅਗਲੀ ਬਾਰਾਂ ਪਰਸੈਂਟ ਵਾਲੀ, ਅਠਾਰਾਂ ਪਰਸੈਂਟ ਵਾਲੀ ਤੇ ਅਠਾਈ ਪਰਸੈਂਟ ਵਾਲੀ।
ਪੰਜ, ਬਾਰਾਂ ਅਠਾਰਾਂ ਪਰਸੈਂਟ, ਅਠਾਈ ਪਰਸੈਂਟ।
ਸਾਡੇ ਕੋਲੇ ਪੰਜ ਸਲੈਬ ਨੇ। ਜ਼ੀਰੋ ਤੁਸੀਂ ਕੰਸੀਡਰ ਕਰਨਾ, ਛੱਡਣਾ ਨਹੀਂ ਹੈਗਾ, ਠੀਕ ਹੈ? ਜ਼ੀਰੋ ਵਾਲੇ ਜਿਹੜੇ ਵੈਲਫੇਅਰ ਵਾਸਤੇ ਲੱਗਦਾ, ਅਠਾਈ ਪਰਸੈਂਟ ਵਾਲਾ ਜਿਹੜਾ ਬਿਲਕੁਲ ਲਗਜ਼ਰੀ ਚੀਜ਼ਾਂ ਤੇ ਲੱਗੂਗਾ। ਮੈਕਸਿਮਮ ਹੈ ਅਠਾਈ ਪਰਸੈਂਟ ਸਾਡੇ ਕੋਲੇ G S T slab ਹੈ। G S T ਨੂੰ ਲਾਗੂ ਕਰਨ ਵਾਲਾ ਕੌਣ ਸੀਗਾ? ਫਾਈਨਾਂਸ ਮਿਨਿਸਟਰ ਉਸ ਵਕਤ ਕੌਣ ਸੀ?
ਨੀ ਨਿਰਮਲਾ ਨਿਰਮਲਾ ਸੀਤਾਰਮਨ।
ਫਾਈਨਾਂਸ ਕੌਣ ਮਿਨਿਸਟਰ ਸੀ? ਨਿਰਮਲਾ ਸੀਤਾਰਮਨ। ਕੌਣ ਸੀ? ਨਿਰਮਲਾ ਸੀਤਾਰਮਨ।
ਨਿਰਮਲਾ ਸੀਤਾਰਮਨ।
ਠੀਕ ਹੈ ਜੀ, ਇਹ ਸਾਰੀ ਚਰਚਾ G S T ਤੇ ਲਈ ਸੀ। ਕੁਛ ਰਹਿ ਗਿਆ ਹੋਵੇ ਦੱਸੋ। ਹੋ ਗਿਆ ਕਲੀਅਰ?
Thank you sir.
ਰਹਿੰਦਾ ਕੁਛ?
ਨਹੀਂ।
ਠੀਕ ਹੈ ਜੀ, thank you.